ਸਿਰੇ ਤੱਕ ਪੱਥਰ ਲੱਗਿਆ ਗਿਆ। ਉਸ ਤੋਂ ਅਗਲੀ ਗੱਲ ਜਿਹੜੀ ਕਿ ਇੱਥੇ ਕਿਸ਼ਤੀ ਪੈਂਦੀ ਸੀਗੀ, ਪਹਿਲਾਂ ਜਿਹੜਾ ਪੱਥਰ ਪਿਆ ਸੀ ਉਹ ਡਿੱਗ ਗਿਆ। ਅਸੀਂ ਡਰੇਨ ਵਾਲਿਆਂ ਨੂੰ ਕਹਿ ਕਹਿ ਕੇ ਥੱਕ ਗਏ ਆ ਵੀ ਆਹ ਜਿਹੜੇ 2-4 ਕਰੇਟ ਇੱਥੇ ਪੈਂਦੇ ਨੇ ਉਹ ਪਾ ਦਿਓ। ਕਹਿੰਦੇ ਸਾਡੇ ਕੋਲ ਪਾ ਦਿੰਦੇ ਆ, ਪੈਸਾ ਹੀ ਹੈ ਸੁਣ ਤਾਂ ਲਓ ਜੀ।
ਨਹੀਂ, ਮੈਂ ਤਾਂ ਮੈਂ ਵੀ ਤੁਹਾਡੇ ਨਾਲੇ ਦੱਸਣ ਲੱਗਿਆ ਜੀ।
ਉਹ ਮੇਰੀ ਗੱਲ ਤੇ
ਰੇਟ ਰਿਵਾਈਜ਼ ਕਰਨ ਵਾਸਤੇ ਤੁਹਾਡੇ ਹੀ ਗਏ ਨੇ ਸਰਪੰਚ ਸਾਹਿਬ, ਉਹ ਫੋਨ ਵੀ ਕਰਾਏ
ਹੋਇਆ ਕੀ ਸੀ ਸਰਦਾਰ ਜੀ, ਤੁਸੀਂ ਬਿਲਕੁਲ ਗੱਲ ਠੀਕ
ਹੋਇਆ ਇਹ ਹੈ,
ਤੁਸੀਂ ਆਪਣੀ ਜਗ੍ਹਾ ਸਹੀ ਹੋ।
ਚਲੋ ਇਹਨਾਂ ਨੂੰ ਸੁਣ ਲਈ ਪਹਿਲਾਂ।
ਅਸੀਂ ਜੇ ਡਰੇਨ ਵਾਲਿਆਂ ਨੂੰ ਕਹਿੰਦੇ ਆ ਵੀ ਜੇ ਇਹ 2-4 ਕਰੇਟ ਇੱਥੇ ਪਏ ਹੁੰਦੇ, ਅੱਜ ਇਹ ਦਿਨ ਸਾਨੂੰ ਦੇਖਣਾ ਨਹੀਂ।
ਹਾਂਜੀ ਅਸੀਂ ਤੁਹਾਡੇ ਨਾਲ ਖੜੇ ਆ।
ਇਹਦੇ ਡਿੱਗਣ ਦੇ ਨਾਲ ਸਾਰਾ ਹੀ ਉਹ ਥੱਲੇ ਤੱਕ ਢਾਹ ਚਲੀ ਗਈ।
ਨਹੀਂ, ਨਹੀਂ। ਸਰਦਾਰ ਸਾਹਿਬ, ਮੇਰੀ ਬੇਨਤੀ ਸੁਣੋ।
ਤੁਸੀਂ ਆਈਡੀ ਸਾਹਿਬ?
ਨਹੀਂ, ਮੈਂ ਐਸਡੀਐਮ।
ਅੱਛਾ ਜੀ।
ਦਿਨ
ਤੁਸੀਂ ਕਰੈਕਟ ਬੰਦੇ ਨਾਲ ਹੀ ਕਰ ਰਹੇ ਹੋ ਡਿਸਕਸ।
ਤੁਸੀਂ ਕੀ ਅਸੀਂ ਤੁਹਾਡੇ ਨਾਲ ਖੜੇ ਆ, ਅਸੀਂ ਖੜੇ ਆ।
ਨਹੀਂ, ਅਸੀਂ ਡਰੇਨ ਵਾਲਿਆਂ ਨੂੰ ਕਹਿ ਰਹੇ ਹਾਂ।
ਕੋਈ ਡਰੇਨ ਵਾਲਿਆਂ ਨੇ ਵੀ ਕਿਸੇ ਸਿਸਟਮ ਨਾਲ ਕੰਮ ਕਰਨਾ।
ਦੋ ਚਾਰ ਕਰੇਟ ਜੇ ਇੱਥੇ ਪੈ ਜਾਂਦੇ ਇੰਨਾ ਨੁਕਸਾਨ ਨਹੀਂ ਸੀ ਹੋਣਾ।
ਮੇਰੀ ਗੱਲ ਸੁਣੋ ਬਜ਼ੁਰਗੋ, ਤੁਹਾਡੇ ਵਿਚਾਲੇ ਪਈ ਆ। ਦੇਖੋ ਜੇ ਹੁਣ ਇੱਕ ਆਪਾਂ ਗੱਲ ਕਰਨ ਦੀ ਡਰੇਨ ਵਾਲੇ ਨੂੰ ਚਾਰ ਗੱਲਾਂ ਮੈਂ ਬੋਲ ਦਿੰਦਾ, ਚਾਰ ਐਸਡੀਐਮ ਸਾਹਿਬ ਬੋਲ ਦਿੰਦਾ, ਉਹ ਸਵਾਦ ਨਹੀਂ ਆਉਂਦਾ।
ਕੋਈ ਨੁਕਸਾਨ ਨਹੀਂ
ਜਿਹੜੀ ਸੱਚਾਈ ਆ ਉਹੀ ਬਗੈਰ ਮਤਲਬ ਅਸੀਂ ਨਹੀਂ ਜੇ ਹੁਣ ਡਰੇਨ ਵਾਲੇ ਅਸੀਂ ਝਿੜਕ ਕੇ ਚਲੀ ਜਾਈਏ, ਤੁਹਾਨੂੰ ਵੀ ਤਸੱਲੀ ਹੋਣੀ ਵੀ ਬੋਲ ਗਏ, ਪਰ ਸੱਚਾਈ ਦੱਸਦਾ ਉਹਦੇ ਪਿਛਲੀ ਕੀ ਆ।
ਸੱਚਾਈ ਇਹੀ ਦੱਸ ਰਹੇ ਹਾਂ ਜੀ। ਮੈਂ ਕਹਿੰਦਾ ਜੇ ਦੋ ਚਾਰ ਕਰੇਟ ਪਏ ਹੁੰਦੇ ਇੱਥੇ ਘਰ ਨਹੀਂ ਸੀ
ਉਹਨਾਂ ਦੇ ਆਪਣੀ ਪ੍ਰੋਬਲਮ ਆ ਜਿਹੜੇ ਰੇਟ ਕ੍ਰੀਏਟ ਹੋਣੇ ਸੌਰੀ।
ਸਰਦਾਰ ਜੀ, ਪਿਛਲੀ ਵਾਰੀ ਟੈਂਡਰ ਹੋਇਆ ਸੀ।
ਅਸੀਂ ਪਿੰਡ ਦੇ ਜ਼ਿੰਮੇਵਾਰ ਬੰਦੇ ਆ।
ਮੇਰੀ ਬੇਨਤੀ ਸੁਣੋ।
ਅਸੀਂ ਕਹਿ ਕਹਿ ਕੇ ਥੱਕ ਗਏ ਆ ਵੀ ਇੱਥੇ ਦੋ ਚਾਰ ਕਰੇਟ ਪੈਂਦੇ ਨੇ, ਇੱਥੇ ਖਤਰਾ ਹੈ।
ਤੁਹਾਡੀ ਜ਼ਿੰਮੇਵਾਰੀ ਬਜ਼ੁਰਗੋ, ਤੁਹਾਡੀ ਜ਼ਿੰਮੇਵਾਰੀ ਸਿਰ ਮੱਥੇ, ਹਰ ਇੱਕ ਜ਼ਿੰਮੇਵਾਰੇ ਖੜਾ ਇੱਥੇ, ਮੇਰੀ ਬੇਨਤੀ ਮੰਨਿਓ।
ਨਹੀਂ, ਸਾਰੇ ਜ਼ਿੰਮੇਵਾਰ ਨੂੰ ਅੱਜ ਸਾਡਾ ਇੰਨਾ ਨੁਕਸਾਨ ਹੋ ਰਿਹਾ, ਅਸੀਂ
ਰੇਟ ਰਿਵਾਈਜ਼ ਦੇਖੋ
ਕੋਈ ਨੁਕਸਾਨ ਨਹੀਂ ਹੋਇਆ।
ਕਿੱਥੇ ਜਾਵਾਂਗੇ ਜੀ?
ਕੀ ਨੁਕਸਾਨ ਦੱਸੋ ਕੀ ਹੋਇਆ?
ਤੁਸੀਂ ਬਾਪੂ, ਇੱਕ ਮਿੰਟ ਬੇਨਤੀ ਆ, ਮੇਰੀ ਬੇਨਤੀ ਸੁਣੋ।
ਆ ਹੋ ਜਾਣਾ ਜੀ, ਦੇਖ ਲਿਓ ਤੁਸੀਂ ਜਿਹੜੀ ਢਾਹ ਲੱਗੀ ਹੋਈ ਹੈ ਇਸ ਹਿਸਾਬ ਦੇ ਨਾਲ। ਆ ਥੱਲੇ ਘਰ ਨੇ ਸਾਰੇ ਹੀ, ਸਾਰੀਆਂ ਜ਼ਮੀਨਾਂ ਅੱਗੇ ਸਾਡੀਆਂ ਰੁੜ ਗਈਆਂ, ਹੁਣ ਫੇਰ ਉਹੀ ਚੱਜ ਸਾਡੇ ਨਾਲ ਹੋ
ਬਿਲਕੁਲ ਨਹੀਂ, ਬਿਲਕੁਲ ਨਹੀਂ। ਪਹਿਲਾਂ ਅਸੀਂ ਖੜਾਂਗੇ ਇੱਥੇ, ਪਹਿਲੀ ਗੱਲ ਤਾਂ ਤੁਹਾਡੀ ਆ।
ਕੋਈ ਗੱਲ ਨਹੀਂ, ਸ਼ਾਂਤੀ ਰੱਖੋ।
ਇੱਥੇ ਪੱਥਰ ਲੱਗਣਾ ਚਾਹੀਦਾ ਜੀ, ਇਹਦਾ ਪੂਰਾ
ਉਹ ਤਾਂ ਸਾਰਾ ਹੀ ਹੋ ਜਾਣਾ ਜੀ ਬਗੈਰ ਕਹੇ ਤੋਂ।
ਰੁਕਣੀ ਨਹੀਂ ਤਾਂ ਨਹੀਂ ਰੁਕਣੀ।
ਇਸ ਸਾਲ ਪੱਥਰ ਵੀ ਲੱਗ ਜਾਣਾ,
ਠੀਕ ਆ।
ਨਹੀਂ ਲਾਓ ਨਾ, ਫਿਰ ਕਦੋਂ ਲਾਉਣਾ ਜੀ?
ਇਸ ਸਾਲ ਬਰਸਾਤ ਥੋੜੀ ਲੱਗੇਗਾ ਬਜ਼ੁਰਗੋ।
ਮਾਰੇ ਝਾਕ ਪਾਓ, ਥੈਲੇ ਪਾਓ, ਕੁਛ ਨਾ ਕੁਛ ਲੇਬਰ
ਤੁਸੀਂ ਕੀ ਦੇਖਿਆ ਕੱਲ ਦਾ ਕੀ ਹੋਣ ਲੱਗਿਆ ਇੱਥੇ?
ਕੱਲ ਦਾ ਕੀ ਹੋਣਾ ਜੀ, ਜੇ ਉਹ ਦੋ ਚਾਰ ਕਰੇਟ ਪਏ ਹੁੰਦੇ ਆ ਆਹ ਦਿਨ ਨਹੀਂ
ਉਹ ਸਰਦਾਰ ਜੀ ਵੇਖੋ ਥੱਲੇ ਪਏ ਆ।
ਇੱਥੇ ਆ ਕੇ ਦੇਖੋ, ਗੁੱਸਾ ਨਾ ਕਰੋ ਜੇ ਤੁਸੀਂ ਆਮ ਨਾਗਰਿਕ ਹੋ, ਇਹਦਾ ਜਿਵੇਂ ਕੋਈ ਲੀਡਰ ਸਿਆਸਤ ਕਰਦਾ ਹੁੰਦਾ ਉਸ ਹਿਸਾਬ ਨਾਲ ਲੱਗ ਗਏ।
ਮੈਂ ਕਿਹਾ ਜੀ ਮੈਂ ਜਨਰਲ ਸੈਕਟਰੀ ਵੀ ਰਿਹਾ ਕਾਂਗਰਸ
ਬਸ ਫਿਰ ਉਹੀ ਗੱਲ ਆ ਨਾ।
ਗੱਲ ਉਹੀ ਆ ਗਈ।
ਪਾਰਟੀ ਵਾਲੀ ਮੈਂ ਗੱਲ ਨਹੀਂ ਕਰ ਰਿਹਾ, ਪਾਰਟੀ ਵਾਲੀ ਯਾਰ ਗੱਲ ਨਹੀਂ ਕਰ ਰਿਹਾ ਮੈਂ।
ਮੈਂ ਤੁਹਾਨੂੰ ਦੱਸਦਾ, ਇਹ ਟਾਈਮ ਇਹ ਜਿਹਾ ਬਰਾਬਰ ਖੜਨੇ ਵਾਲਾ, ਠੀਕ ਆ ਨਾ?
ਨਹੀਂ, ਅਸੀਂ ਬਰਾਬਰ ਖੜੇ ਆ।
ਅਸੀਂ ਵੀ ਖੜੇ ਆ ਜੀ।
ਮੰਤਰੀ, ਪਤਾ ਗੱਲ ਕੀ, ਹੁਣ ਜਿਹੜਾ 600 ਫੁੱਟ ਪੱਥਰ ਲੱਗਿਆ ਉਹ ਵੀ ਸਿੱਟ ਲਿਆ।
ਹਾਂ।
ਉਹ ਥੱਲੇ ਲੱਗਿਆ ਸੀਗਾ।
ਮੈਂ ਕਹਿੰਦਾ ਇੱਥੋਂ ਢਾਹ ਲੱਗੀ ਤਾਂ ਡਿੱਗਿਆ ਉਹ, ਨਹੀਂ ਤਾਂ
ਪਾਣੀ ਦਾ ਫਲੋ ਇੱਧਰ ਨੂੰ ਆ ਗਿਆ।
ਪਾਣੀ ਮੈਨੂੰ ਤੁਸੀਂ ਕੋਈ ਕਿੰਤੂ ਪਰੰਤੂ ਐਸਡੀਐਮ ਤੇ ਨਹੀਂ ਮੇਰੇ ਤੇ ਨਹੀਂ ਕੀਤੀ।
ਨਹੀਂ, ਆਪਣੇ ਨਾਲ ਕਿਹੜਾ ਇਹਨਾਂ ਦੀ ਦੁਸ਼ਮਣੀ ਹੈ ਕੋਈ?
ਅਸੀਂ ਚਾਹੁੰਦੇ ਜਿਵੇਂ ਡਰਾਮਾ ਜਿਹਾ ਕਰਨਾ ਹੁੰਦਾ, ਅਸੀਂ ਇਹਨਾਂ ਨੂੰ ਚਾਰ ਝਟਕਾ ਮਾਰਦੇ ਵੀ ਕਿਉਂ ਨਹੀਂ ਕੀਤਾ, ਕਿਆ ਤੇ ਨਹੀਂ ਕੀਤਾ। ਗੱਲ ਹੈਗੀ ਆ ਜੋ ਸੱਚਾਈ ਆ, ਰੇਟ ਰਿਵਾਈਜ਼ ਹੋਣੇ ਦੀ, ਠੀਕ ਆ। ਉਹ ਤਾਂ ਗਾਹਾਂ ਲੈ ਟੈਂਡਰ ਲੈਣਾ ਸੀਗਾ, ਇਹ ਸਿੰਪਲ ਗੱਲ ਆ। ਆਪਾਂ ਇੱਥੇ ਜਾ ਕੇ ਮੇਰੀ ਇੱਕ ਬੇਨਤੀ ਆ ਤੁਹਾਨੂੰ ਵੀ,
ਚਲੋ ਸਾਡੀ ਬੇਨਤੀ ਹੈ ਜੀ।
ਸੁਣ ਲਓ ਪੂਰੀ ਨਾ।
ਸਿਫਤ ਤੇ ਸਾਫ, ਇੱਥੇ ਕੋਈ ਬੰਦਾ ਸਿਆਸਤ ਕਰੇ। ਪਹਿਲਾਂ ਇੱਕ ਕਾਂਗਰਸ ਵਾਲਾ ਆਇਆ ਸੀਗਾ, ਠੀਕ ਆ?
ਉਹ online
ਉਹ ਆ ਕੇ ਆਨਲਾਈਨ ਕਰਨ ਲੱਗਿਆ। ਜਦੋਂ ਦੱਸਿਆ ਪ੍ਰਬੰਧ, ਜਦੋਂ ਦੱਸੇ ਵੀ ਆ ਪ੍ਰਬੰਧ ਨੇ ਸਾਡੇ, ਉਹ ਜਦੋਂ ਹੀ ਆਪਣਾ ਲਾਈਵ ਬੰਦ ਕਰ ਗਿਆ। ਠੀਕ ਆ? ਇਸ ਟਾਈਮ ਸਿਰਫ ਸਾਨੂੰ ਸਾਡਾ ਹਲਕਾ ਜ਼ਰੂਰੀ ਆ, ਸਾਡੇ ਲੋਕ ਜ਼ਰੂਰੀ ਨੇ। ਜੇ ਕੋਈ ਬੰਦਾ ਵੀ ਇੱਥੇ ਸਿਆਸਤ ਕਰੂਗਾ, ਸਾਨੂੰ ਬਰਦਾਸ਼ਤ ਨਹੀਂ ਹੈਗੀ, ਚਾਹੇ ਕਿਸੇ ਵੀ ਪਾਰਟੀ ਦਾ ਹੋਵੇ।
ਸਰਪੰਚ ਸਾਹਿਬ, ਇੱਕ ਮਿੰਟ ਆਓ ਜਰਾ ਅੱਗੇ। ਤੁਸੀਂ ਦੱਸੋ ਸਰ, ਇਹ
ਅਸੀਂ ਕੋਈ ਸਿਆਸਤ ਨਹੀਂ ਕਰ ਰਹੇ, ਅਸੀਂ ਕੋਈ ਸਿਆਸਤ ਨਹੀਂ ਕਰ ਰਹੇ।
ਸਾਰਾ ਇਲਾਕਾ ਨਹੀਂ, ਬਿਲਕੁਲ ਸਾਡਾ ਡਰੇਨ ਵਿਭਾਗ ਇਸ ਟਾਈਮ
ਸਾਡੀ ਮੰਗ ਹੈ ਜੀ, ਸਾਡੀ ਮੰਗ ਹੈ ਪਿੰਡ ਦੀ ਵੀ ਸਾਡੇ ਕੰਮ ਹੋਣੇ ਚਾਹੀਦੇ ਨੇ।
ਮੇਰੀ ਬੇਨਤੀ
ਉਹ ਮੰਗ ਪੂਰੀ ਹੋਊਗੀ, ਕਰ ਰਹੇ ਨੇ ਕੰਮ, ਕਰਵਾ ਵੀ ਰਹੇ ਨੇ, ਹੋ ਵੀ ਰਿਹਾ ਕੰਮ।
ਸਾਡੇ ਲੋਕ ਜ਼ਰੂਰੀ, ਸਾਡੇ ਸਤਿਕਾਰਯੋਗ ਮਹਿਕਮੇ ਜ਼ਰੂਰੀ, ਸਾਡੇ ਪ੍ਰਸ਼ਾਸਨ ਜ਼ਰੂਰੀ, ਸਾਡੇ ਸਾਰਾ ਜ਼ਰੂਰੀ ਆ, ਸਾਰਾ ਮਾਨ ਸਤਿਕਾਰ
ਹਾਂ ਜੀ।
ਬਸ
ਜ਼ਰੂਰੀ ਆ। ਅਸੀਂ ਇੱਕ ਬੰਦੇ ਨੂੰ ਕੋਈ ਐਡੀ ਗੱਲ ਨਹੀਂ, ਅਸੀਂ ਇੱਕ ਬੰਦੇ ਨੂੰ ਝਿੜਕ ਕੇ ਹੈ ਨਾ, ਅਸੀਂ ਆਪਣੇ ਆਪ ਵਾਲੀ ਕਹਾਣੀ, ਕਿਉਂਕਿ ਤੁਸੀਂ ਤਾਂ ਸਾਡੇ ਕੀਤੇ ਨਹੀਂ ਵੀ
ਬਾਕੀ ਮਹਾਰਾਜ ਨੇ ਅਰਦਾਸ ਕਰੋ, ਸਭ ਤੋਂ ਵੱਡੀ ਤਾਂ ਇਹ ਬੇਨਤੀ ਇਹੀ ਹੈ, ਬੰਦਾ ਕੁਛ ਨਹੀਂ ਕਰ ਸਕਦਾ ਜੀ।
ਨਹੀਂ
ਐਮਐਲਏ ਦਾ ਤੁਹਾਡੀ ਕਹਾਣੀ, ਇਹਦੀ ਕਹਾਣੀ। ਇੱਕ ਬੰਦੇ ਨੂੰ ਡਰੇਨ ਵਾਲੇ ਉਹਨਾਂ ਨੂੰ ਕਿਹਾ, ਤੁਹਾਨੂੰ ਸਾਡਾ ਫਰਜ਼ ਇਹ ਬਣਦਾ ਜੋ ਸੱਚਾਈ ਆ ਦੱਸਣ ਦਾ, ਠੀਕ ਆ? ਇਸ ਕਰਕੇ ਬੇਨਤੀ ਉਹੀ ਆ ਵੀ ਇੱਥੇ ਸਿਆਸਤ ਬੰਦ ਆ।
ਐਮਐਲਏ ਸਾਹਿਬ, ਮੈਂ ਕੋਈ ਝਿੜਕ ਨਹੀਂ
5000 ਕੱਟਾ ਅਸੀਂ
ਨਹੀਂ ਬਿਲਕੁਲ ਆਪਾਂ ਕਿਸੇ ਨੂੰ ਇੱਥੇ ਖੱਜਲ ਖੁਆਰੀ ਨਾ ਕਰੀਏ, ਇਹ
ਰਿਹਾ, ਮੈਂ ਗੱਲ ਕਰ ਰਿਹਾ, ਦੱਸ ਰਿਹਾ।
ਅਸੀਂ ਤੁਹਾਨੂੰ ਨਹੀਂ ਪਤਾ, ਅਸੀਂ ਕੱਲ ਰਾਤ ਦਾ 5000 ਕੱਟਾ ਪਵਾ ਚੁੱਕੇ।
ਕੰਮ ਉਧਰ ਕਰਨ ਵਾਲੀ ਆ। ਹਾਂ,
ਤੁਸੀਂ ਕਹਿੰਦੇ ਕੱਟਾ ਪਾਓ ਜੀ, 5000 ਪਵਾ ਚੁੱਕਿਆ ਹੈ।
5000 ਕੱਟਾ ਉਹ ਕਿੱਥੇ ਤੋਂ
ਮੈਂ ਉਹੀ ਵਾਰ-ਵਾਰ ਗੱਲ ਕਰ ਰਿਹਾ ਜੀ, ਦੋ ਚਾਰ ਕਰੇਟ ਪਏ ਹੁੰਦੇ ਪੱਥਰ ਦੇ, ਆਪ ਹਿੱਲਣਾ ਨਹੀਂ ਸੀ ਇੱਥੋਂ ਦਰਿਆ
ਦੋ ਕਰੇਟਾਂ ਨਾਲ ਚੱਲਦਾ ਕੰਮ
ਇਹਨਾਂ ਦਾ ਨਹੀਂ, ਇਹਨਾਂ ਦਾ ਮਤਲਬ ਪਹਿਲਾਂ
ਨਹੀਂ ਚੱਕਣਾ ਨੇ।
ਹੈ ਨਾ।
ਟਾਈਮ ਤੋਂ ਪਹਿਲਾਂ ਬਸ ਮਸਲਾ ਇਹੀ ਆ ਖੜ ਗਿਆ।
ਉਹ
ਸੋਚੇ ਆ।
ਅਸੀਂ ਉੱਥੋਂ ਢਾਹ ਲੱਗੀ ਆ।
ਕੋਈ ਗੱਲ ਨਹੀਂ ਬਾਬਾ ਜੀ, ਕਰ ਹੀ ਰਹੇ।
ਉਹ।